जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਦੋਸਤੋ, ਮੈਂ ਤੁਹਾਡਾ ਆਪਣਾ Amit Arora. ਦੋਸਤੋ, ਕਹਿੰਦੇ ਆ ਕਿ ਧੀਆਂ ਧੀਆਂ ਗਰਵ ਹੁੰਦੀਆਂ, ਔਰ ਵਾਕਈ ਇਹ ਚੀਜ਼ ਮੈਂ ਅੱਜ ਦੇਖੀ ਹੈ ਕਿ ਮੈਂ ਇੱਕ ਹੋਟਲ 'ਚ ਆਇਆ ਕਿ ਕਿੱਦਾਂ ਸਾਡੀ ਕਿੰਨੀ ਪਿਆਰੀ ਬੇਟੀ, ਮਤਲਬ ਕਿੰਨੀ ਪਿਆਰੀ ਬੇਟੀ, ਦੇਖੋ ਧੀਆਂ ਗਰਵ ਹੁੰਦੀਆਂ, ਮਤਲਬ ਮੈਂ ਇਸ ਚੀਜ਼ ਨੂੰ ਮੰਨਦਾ ਵਾਂ ਕਿ ਕਿੰਨੀ ਪਿਆਰੀ ਬੇਟੀ, ਦੇਖੋ ਕਿੰਨਾ ਮੈਂ ਕਹਿੰਦਾ ਮਾਂ ਪਿਓ ਦਾ ਨਾਮ ਰੋਸ਼ਨ। ਮਤਲਬ ਮੇਰਾ ਮਨ ਵੀ ਇੰਨਾ ਪ੍ਰਸੰਨ ਹੋਇਆ ਕਿ ਜਦੋਂ ਮੈਂ ਬੇਟੀ ਦੀ ਤੁਹਾਡੇ ਸਾਹਮਣੇ ਮੈਗਜ਼ੀਨ, ਮਤਲਬ ਹਿਸਾਬ ਲਗਾ ਲਓ, ਮੈਗਜ਼ੀਨ ਤੁਹਾਡੇ ਸਾਹਮਣੇ ਸ਼ੋਅ ਕਰ ਰਿਹਾ, ਮਤਲਬ ਕਿੰਨਾ ਗਰਵ ਹੁੰਦਾ ਹੈ। ਉਹ ਗਰਵ ਕਿਹਨੂੰ? ਪੰਜਾਬ ਪੁਲਿਸ ਦੇ ਇੱਕ ਸਿਪਾਹੀ, ਪੰਜਾਬ ਪੁਲਿਸ ਦੇ ਇੱਕ ਮੁਲਾਜ਼ਮ। ਦੇਖੋ, ਮੈਂ ਬਹੁਤ ਹੀ ਬਹੁਤ ਸਲੂਟ ਕਰਦਾ ਉਸ ਪੰਜਾਬ ਪੁਲਿਸ ਦੇ ਮੁਲਾਜ਼ਮ ਨੂੰ ਜਿਨ੍ਹਾਂ ਨੇ ਆਪਣੀ ਬੇਟੀ ਨੂੰ ਇਸ ਮੁਕਾਮ ਤੱਕ ਪਹੁੰਚਾਇਆ। ਬੜਾ ਵੱਡਾ ਹੱਥ ਵੀ ਹੁੰਦਾ ਹੈ। ਔਰ ਦੇਖੋ, ਮੈਂ ਕਹਿੰਦਾ ਕਿ ਹੌਸਲਾ ਵੱਧਦਾ ਹੈ ਸਾਰੀ, ਮੈਂ ਕਹਿੰਦਾ ਪੰਜਾਬ ਪੁਲਿਸ ਦਾ। ਦੇਖੋ ਕਿੰਨਾ ਵੱਡਾ ਕੰਮ। ਦੇਖੋ, ਜਦੋਂ ਹੋਟਲ ਦੇ ਵਿੱਚ ਇੱਕ ਪਿਤਾ ਵੜਦਾ ਹੈ, ਆਪਣੀ ਬੇਟੀ ਦੀ ਮੈਗਜ਼ੀਨ ਦੇਖਦਾ ਹੈ, ਤੇ ਕਿੱਦਾਂ ਦੇਖੋ ਮਨ ਭਰਦਾ ਹੈ ਕਿ ਨਹੀਂ, ਅੱਜ ਜੇ ਮੇਰੀ ਧੀ ਨੇ ਕਾਮਯਾਬੀ ਦਿਖਾਈ ਹੈ ਤੇ ਕਿੰਨਾ ਵੱਡਾ ਕੰਮ ਕਰਕੇ ਦਿਖਾਇਆ, ਮੇਰੀ ਧੀ ਕਰਕੇ ਮੇਰਾ ਨਾਮ ਕਿੱਥੇ ਰੋਸ਼ਨ ਹੋਇਆ ਵੈ। ਔਰ ਦੇਖੋ, ਸਾਰੀ ਜ਼ਿੰਦਗੀ ਪੰਜਾਬ ਪੁਲਿਸ ਦੀ ਨੌਕਰੀ ਕੀਤੀ, ਔਰ ਦੇਖੋ ਕਿੰਨੀ ਟੋਰ ਟੱਪਾ ਇਸ ਬੱਚੇ ਨੇ, ਇਸ ਧੀ ਨੇ ਕਰਕੇ ਦਿਖਾਇਆ ਕਿ ਮੈਂ ਕਹਿੰਦਾ ਗਰਵ ਹੈ। ਮੈਂ ਸਲੂਟ ਕਰਦਾ ਇਸ ਬੇਟੀ ਨੂੰ ਜਿਹਨੇ ਗਰਵ ਨਾਲ ਪੰਜਾਬ ਪੁਲਿਸ ਦੇ ਸਿਪਾਹੀ ਜਿਹੜੇ ਸਾਡੇ ਤਿਲਕ ਰਾਜ ਜੀ, ਦੇਖੋ ਇਹਨਾਂ ਦੀ ਧੀ ਹੈ। ਮਤਲਬ ਮੈਂ ਇਸ 'ਤੇ ਬੜੀ ਕਲੈਪਿੰਗ ਵੀ ਕਰੂੰਗਾ ਔਰ ਮੈਂ ਸਾਰੇ ਮੁਲਾਜ਼ਮਾਂ ਨੂੰ ਵੀ ਕਹੂੰਗਾ ਕਿ ਤੁਹਾਡੀ ਵੀ ਇਸ ਬਾਰੇ ਕਲੈਪਿੰਗ ਬਣਦੀ ਹੈ, ਕਿਉਂਕਿ ਗਰਵ ਗਰਵ ਸਾਨੂੰ ਸਿਰਫ ਆਪਣੀ ਧੀਆਂ ਤੇ ਹੋਣਾ ਚਾਹੀਦਾ ਹੈ। ਕਿ ਦੇਖੋ, ਮਨ ਵੀ ਖੁਸ਼ ਹੋਇਆ ਜਦੋਂ ਮੈਂ ਇੱਕ ਧੀ ਦੀ ਫੋਟੋ ਦੇਖੀ ਮੈਗਜ਼ੀਨ ਦੇ ਉੱਪਰ, ਉਹੀ ਆਪਣੀ ਮੈਂ ਧੀ ਦੀ ਫੋਟੋ ਮੈਗਜ਼ੀਨ ਵਿੱਚ ਫੜੀ ਵੀ ਹੋਈ ਹੈ। ਮਤਲਬ ਮੈਂ ਕਹਿੰਦਾ ਕਿ ਇਸ ਦਾ ਮਾਣ ਸਾਰੀ ਪੰਜਾਬ ਪੁਲਿਸ ਨੂੰ ਹੋਣਾ ਚਾਹੀਦਾ ਹੈ। ਸਾਰੇ ਜਿੰਨੇ ਵੀ ਮੇਰੇ ਭਰਾ ਨੇ ਪੰਜਾਬ ਪੁਲਿਸ ਦੇ, ਜਿੰਨੇ ਵੀ ਮੇਰੇ ਭਰਾ ਨੇ, ਹਰ ਕਿਸੇ ਦੀ ਧੀਆਂ, ਹਰ ਕਿਸੇ ਦੇ ਬੱਚੇ ਇੱਦਾਂ ਹੀ, ਮੈਂ ਕਹਿੰਦਾ ਠਾਕੁਰ ਜੀ ਆਪਣੀ ਕਿਰਪਾ ਬਣਾ ਕੇ ਰੱਖਣ, ਬਾਂਕੇ ਬਿਹਾਰੀ ਰਾਧਾ ਰਾਣੀ ਆਪਣੀ ਹਮੇਸ਼ਾ ਆਸ਼ੀਰਵਾਦ ਰੱਖੇ, ਇੱਦਾਂ ਹੀ ਸਭ ਦੀ ਧੀਆਂ ਨੂੰ ਵੱਧ ਤੋਂ ਵੱਧ, ਵੱਧ ਤੋਂ ਵੱਧ ਬੜਾਵਾ, ਵੱਧ ਤੋਂ ਵੱਧ, ਮੈਂ ਕਹਿੰਦਾ ਕਿ ਪ੍ਰਮਾਤਮਾ ਇੰਨੇ, ਮੈਂ ਕਹਿੰਦਾ ਇੰਨੀ ਤਰੱਕੀ ਬਖਸ਼ੇ ਕਿ ਹਰ ਪਿਤਾ ਨੂੰ ਗਰਵ ਹੋਵੇ ਕਿ ਮੇਰੀ ਧੀ ਅੱਜ ਕਾਮਯਾਬ ਹੈ। ਜੇ ਮੇਰਾ ਨਾਮ ਵੱਜਦਾ ਤੇ ਮੇਰੀ ਧੀ ਕਰਕੇ ਵੱਜਦਾ ਕਿ ਤਿਲਕ ਰਾਜ ਦੀ ਬੇਟੀ, ਦੇਖੋ ਰਿਸ਼ਤਾ ਰਾਣਾ, ਦੇਖੋ ਅੱਜ ਕਿਸ ਮੁਕਾਮ ਤੇ ਪਹੁੰਚ ਗਿਆ। ਠਾਕੁਰ ਜੀ ਰਿਸ਼ਤਾ ਰਾਣਾ ਨੂੰ ਫੁੱਲ ਬਟਾ ਫੁੱਲ, ਮੈਂ ਕਹਿੰਦਾ ਇੰਨੀ ਤਰੱਕੀ ਦੇਣ ਇਸ ਬੱਚੇ ਨੂੰ, ਮੇਰਾ ਵੀ ਆਸ਼ੀਰਵਾਦ ਹਮੇਸ਼ਾ ਲੱਗਿਆ ਰਹੇ। ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ।